ਪਗਸ ਸਿੰਘ ਇੰਟਰਨੈਸ਼ਨਲ 에어ਪੋਰਟ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਲਗਭਗ 35 ਫੁੱਟ ਉੱਚੇ ਬੁੱਤ ਦਾ ਲੋਕਰਤਨ ਹੋਇਆ 5 ਕਰੋੜ ਦੀ ਲਾਗਤ ਨਾਲ Jaipur ਤੋਂ ਇਹ ਬੁੱਤ ਬਣਾਇਆ ਗਿਆ ਔਰ ਸ਼ਹੀਦਾਂ ਦੀ ਯਾਦ ਨੂੰ ਕਾਇਮ ਰੱਖਣਾ ਸਾਡਾ ਫਰਜ਼ ਹੈ ਔਰ ਜਿਹੜੀਆਂ ਕੁਰਬਾਨੀਆਂ ਇਹਨਾਂ ਨੇ ਦਿੱਤੀਆਂ ਨੇ ਦੇਸ਼ ਵਾਸਤੇ ਉਹਨਾਂ ਨੂੰ ਕਦੇ ਭੁੱਲ ਨਹੀਂ ਸਕਦਾ ਕੋਈ ਵੀ ਸੋ ਕਿਉਂਕਿ ਏਅਰਪੋਰਟ ਦਾ ਉਹਨਾਂ ਦੇ ਨਾਮ ਤੇ ਹੀ ਹੈ। ਪੂਰੀ ਦੁਨੀਆ 'ਚ ਸਭ ਤੋਂ ਇੱਕ ਇਹਨਾਂ ਦਾ ਜਾਣਕਾਰੀ ਹੈ ਜੋ ਹਾਲੇ-ਦੁਆਲੇ ਅਸੀਂ ਉਹਨਾਂ ਬਾਰੇ ਉਹਨਾਂ ਦੇ ਸੰਘਰਸ਼ ਬਾਰੇ ਉਹਨਾਂ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਬਾਰੇ ਸਾਰੀ ਡਿਟੇਲ ਦਿੱਤੀ ਹੋਈ ਹੈ। ਉਹਨੂੰ ਪੜਨਗੇ, ਦੇਖਣਗੇ ਔਰ ਇੱਥੋਂ ਕੁਝ ਸਿੱਕੇ ਵੀ ਜਾਣਗੇ ਸਾਡੀ ਨਵੀਂ ਪੀੜ੍ਹੀ ਨੂੰ ਪਤਾ ਲੱਗੂਗਾ ਕਿ ਆਜ਼ਾਦੀ ਜਿਹੜੀ ਹੈ ਉਹ ਸਾਨੂੰ ਸਸਤੀ ਨਹੀਂ ਮਿਲੀ। ਆਜ਼ਾਦੀ ਵਾਸਤੇ ਸਾਨੂੰ ਮਹਿੰਗੀਆਂ ਕੁਰਬਾਨੀਆਂ ਦੇਣੀਆਂ ਪਈਆਂ ਨੇ। ਸੋ ਮੈਂ ਅੱਜ ਸਾਡੇ ਐਮਪੀ ਸਾਹਿਬ ਅਨੰਦਪੁਰ ਸਾਹਿਬ ਤੋਂ ਕੰਨ ਸਾਹਿਬ ਸਾਡੇ ਐਮਐਲਏ ਸਾਹਿਬ ਮੁਹਾਲੀ ਤੋਂ ਕੁਲਵੰਟੀ ਸਾਡੇ ਜਿਹੜੇ ਮੰਤਰੀ ਸਾਹਿਬ ਜਿਹੜੇ ਜੰਡਿਆਲਾਗੁਰੂ ਤੋਂ ਐਮਐਲਏ ਨੇ ਅਰਪਨ ਸਿੰਘ ਜੀ ਜੀ ਤੇ ਸਾਡੀ ਸਾਰੀ ਟੀਮ ਮੁਹਾਲੀ ਦੀ ਮੈਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਔਰ ਸਾਡੇ ਪ੍ਰਸ਼ਾਸਨ ਨੂੰ ਵੀ ਵਧਾਈ ਦਿਨਾ ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰਬੰਧ ਕਰਕੇ ਜਿਹੜਾ 에어ਪੋਰਟ ਦੀਆਂ ਜਿਹੜੀਆਂ ਟ੍ਰੈਫਿਕ ਉਹ ਨੂੰ ਉਹ ਵੀ ਨਹੀਂ ਰੋਕੀ ਲੋਕਾਂ ਨੂੰ ਵੀ ਨਹੀਂ ਡਿਸਟਰਬ ਕੀਤਾ ਤੇ ਫੰਕਸ਼ਨ ਵੀ ਜਿਹੜਾ ਉਹ ਕਰਾਇਆ ਦੇਖੋ ਬਹੁਤ ਮੰਦਭਾਗੀ ਘਟਨਾ ਹੈ ਉਹ ਵੀ ਉੱਥੇ ਜਿੱਥੇ ਗੁਰੂ ਕੀ ਨਗਰੀ ਜਿੱਥੇ ਸਰਬੱਤ ਦੇ ਭਲੇ ਦੀ ਬਾਣੀ ਪੜ੍ਹੀ ਜਾਂਦੀ ਹੈ ਜਿੱਥੇ 24 ਘੰਟੇ ਮਨੁੱਖਤਾ ਦੀ ਸੇਵਾ ਦਾ ਸੁਨੇਹਾ ਦਿੱਤਾ ਜਾਂਦਾ ਤੇ ਪੰਜਾਬ ਪੁਲਿਸ ਦੀ ਮਸਤੈਦੀ ਕਰਕੇ ਅੱਜ ਇੱਕ ਬਹੁਤ ਵੱਡੀ ਘਟਨਾ ਜਿਹੜੀ ਹੈ ਉਹ ਹੁਣੋਂ ਬਚ ਗਈ ਉਹ ਬੰਦੇ ਨੂੰ ਜਿਹੜਾ ਹੈ ਉਥੇ ਕਾਬੂ ਕਰ ਲਿਆ ਗਿਆ ਮੌਕੇ ਤੇ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੈਂ ਪਲ-ਪਲ ਜਿਹੜਾ ਡੀਜੀਪੀ ਨਾਲ ਔਰ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਅੰਮ੍ਰਿਤਸਰ ਦੇ ਵਿੱਚ ਮੈਂ ਉਹਨਾਂ ਨਾਲ ਇਨ ਟੱਚ ਆ ਤੇ ਮੈਂ ਉਹਨਾਂ ਨੂੰ ਆ ਸਖਤ ਨਿਰਦੇਸ਼ ਵੀ ਦਿੱਤੇ ਨੇ ਕਿ ਇਹਦੀ ਗਹਿਰਾਈ ਨਾਲ ਜਾਂਚ ਕੀਤੀ ਜਾਵੇ ਬਹੁਤ ਜਲਦੀ ਕਿ ਉਹਦੇ ਪਿੱਛੇ ਕੀ ਕਾਰਨ ਸੀ ਕੌਣ ਉਹਦੇ ਪਿੱਛੇ ਹੱਥ ਕੀਦਾ ਤੇ ਪੰਜਾਬ ਨੂੰ ਜਾਂ ਪੰਜਾਬ ਨੂੰ ਬਦਨਾਮ ਕਰਨ ਲਈ ਇਹ ਜਿਹੜੀਆਂ ਸ਼ਾਸ਼ਾਂ ਜਿਹੜੀਆਂ ਨੇ ਉਹ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਮੈਂ ਸੁਬੀ ਬਾਦਲ ਜੀ ਤੇ ਹੋਏ ਹਮਲੇ ਦੀ ਸਖਤ ਨਿੰਦਾ ਕਰਦਾ ਔਰ ਬੜੀ ਜਲਦੀ ਜਿਹੜਾ ਇਸ ਘਟਨਾ ਦੀ ਜਿਹੜੀ ਰਿਪੋਰਟ ਹੈ ਕਿਉਂਕਿ ਉਹ ਬੰਦਾ ਉਸੇ ਜਗਤ ਤੇ ਫਾਰੇ ਵੀ ਲਿਆ ਔਰ ਰਿਕਾਰਡ ਵੀ ਉਹਦਾ ਕ੍ਰਿਮੀਨਲ ਹੈ ਤੇ ਮੈਂ ਇਸ ਗੱਲ ਹੀ ਮਤਲਬ ਪੰਜਾਬ ਪੁਲਿਸ ਨੂੰ ਵਧਾਈ ਦੇਣਾ ਕਿ ਉਹਨਾਂ ਨੇ ਬਹੁਤ ਮੁਸ਼ਤੈਦੀ ਨਾਲ ਤਿੰਨ ਚਾਰ ਜਿਹੜੇ ਪੁਲਿਸ ਵਾਲੇ ਉੱਥੇ ਮੌਜੂਦ ਸੀ ਉਹਨਾਂ ਸਿਵਲ ਦੇ ਵਿੱਚ ਸੀਗੇ ਉਹਨਾਂ ਨੇ ਇੱਕਦਮ ਉਹਨੂੰ ਕਾਬੂ ਕੀਤਾ ਔਰ ਇਹ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਅਸੀਂ ਉੱਥੇ 175 ਜਿਹੜੇ ਜਵਾਨ ਤਾਇਨਾਤ ਕੀਤੇ ਹੋਏ ਨੇ ਆਈਜੀ ਐਸਪੀ ਸੋ ਅਸੀਂ ਕਿਉਂਕਿ ਭਾਵਨਾਵਾਂ ਨੇ ਜੁੜੀਆਂ ਹੋਈਆਂ ਉੱਥੇ ਤਲਾਸ਼ੀ ਨਹੀਂ ਕਿਸੇ ਦੀ ਕਿਉਂਕਿ ਸੰਗਤ ਬਹੁਤ ਲੱਖਾਂ ਦੀ ਗਿਣਤੀ ਚਾਹੁੰਦੀ ਹੈ ਲਾਸ਼ ਨਹੀਂ ਲੈ ਸਕਦੇ ਪਰ ਜੋ ਹੋਇਆ ਬਹੁਤ ਮੰਦ ਭਾਗਾ ਹੋਇਆ ਉਹ ਖਾਸ ਤੌਰ ਤੇ ਗੁਰੂ ਦੇ ਦਰ ਤੇ ਬਿਲਕੁਲ ਗੇਟ ਤੇ ਜਿਹੜਾ ਘੰਟਾ ਘਰ ਡਿਊਟੀ ਹੈ ਜਿਹੜੀ ਹੈ ਉੱਥੇ ਹੋਇਆ ਸੋ ਇਹਦੀ ਨਿਰਪੱਖ ਜਾਂਚ ਹੋਊਗੀ ਸਖਤਾਈ ਨਾਲ ਜਾਂਚ ਹੋਊਗੀ ਔਰ ਜੋ ਵੀ ਦੋਸ਼ੀ ਹੋਇਆ ਸਖਸ ਆ ਜਾਵੇਗਾ ਜੀ ਸਰ ਜੋ ਹੈ ਦਰਹਸਾ ਨਾਲ ਸੰਬੰਧਿਤ ਹੈ ਹਾਂ ਜੀ ਇਹ ਹਾਂ ਜੀ ਦੇਖੋ ਕਾਫੀ ਲੰਬੇ ਸਮੇਂ ਤੋਂ ਹੀ ਮੰਗ ਹੈ ਹੁਣ ਕਿਉਂਕਿ 에어ਪੋਰਟ ਨੂੰ ਵਧਾਉਣ ਦਾ ਵੀ ਸਾਡੇ ਕੋਲੇ ਸਕੋਪ ਹੈਗਾ ਹੈ ਇਹ ਜਿਹੜਾ ਟਰਮੀਨਲ ਹੈ ਇਹ ਵਿਚ ਵਾਲਾ ਟਰਮੀਨਲ ਹੈ ਇੱਕ ਟਰਮੀਨਲ ਇਹਦੇ ਇੱਧਰ ਬਣ ਸਕਦਾ ਇੱਕ ਪਰਲੇ ਪਾਸੇ ਬਣ ਸਕਦਾ ਤੇ ਅਸੀਂ ਵੱਖ-ਵੱਖ 에ਅਰਲਾਈਨਾਂ ਨਾਲ ਗੱਲ ਕਰ ਰਹੇ ਹਾਂ ਕਿ ਤੁਸੀਂ ਇੱਥੋਂ ਮੁਹਾਲੀ ਤੋਂ ਸਾਨੂੰ ਇੰਟਰਨੈਸ਼ਨਲ ਖਾਸ ਤੌਰ ਤੇ ਵੈਸਟਰਨ ਸਾਈਡ ਟੋਰਾਂਟੋ ਦਾ ਸੈਨ ਫਰਾਂਸਿਸਕੋ ਸ਼ਿਕਾਗੋ ਜਿੱਦ ਨੂੰ ਸਾਡਾ ਵੈਸਟਰਨ ਵਾਰਡ ਵੱਲ ਨੂੰ ਜਿਆਦਾ ਕੋਈ ਸ਼ਹਿਰ ਜਹਾਜ਼ ਵਗੈਰਾ ਤਾਂ ਜਾਣਦੀ ਹੈ ਬਲਾਈਟਾ ਤੇ ਬੜੀ ਜਲਦੀ ਜਿਹੜਾ 에ਅਰਲਾਈਨ ਜਿਹੜੀਆਂ ਨੇ ਉਹ ਫਾਈਨਲ ਕਰ ਰਹੀਆਂ ਨੇ ਕੋਈ ਕਮੀ ਨਹੀਂ ਫਾਈਸਰ ਹੋਟਲ ਵੀ ਹੈਗੇ ਨੇ ਸਭ ਕੁਝ ਹੈ ਤੇ ਇੱਕ ਕੇਟਰਿੰਗ ਦਾ ਪ੍ਰਬੰਧ ਕਰਨਾ ਕਿਉਂਕਿ ਕੇਟਰਿੰਗ ਇੱਥੋਂ ਹੀ ਕੁਬ ਦਿੱਲੀ ਤੋਂ ਕੇਟਰਿੰਗ ਨਹੀਂ ਆ ਸਕਦੀ ਕੇਟਰਿੰਗ ਦਾ ਇੱਥੋਂ ਹੋਊਗਾ ਕਿਉਂਕਿ ਇੰਟਰਨੈਸ਼ਨਲ ਫਲਾਈਟ ਕੇਟਰਿੰਗ ਤੋਂ ਵੀ ਨਾ ਚੱਲਨੀ ਸਕਦੀ ਸੋ ਅਸੀਂ ਉਹਨਾਂ ਤੋਂ ਰਿਕੁਆਇਰਮੈਂਟ ਲਈ ਹੈ ਕਿ ਸਾਨੂੰ ਦੱਸ ਦਿਓ ਕੀ ਕੀ ਤੁਹਾਨੂੰ ਚਾਹੀਦਾ ਹੈ ਬਾਕੀ ਇਹ 에ਰਪੋਰਟ ਜਿਹੜਾ ਇੰਟਰਨੈਸ਼ਨਲ ਵਾਸਤੇ ਬਿਲਕੁਲ ਰੈਡੀ ਹੈ ਕਿਉਂਕਿ ਸਾਡੇ ਲੋਕ ਜਿਹੜੇ ਨੇ ਦਿੱਲੀ ਜਾਂਦੇ ਆ ਲੱਖਾਂ ਦੀ ਗਿਣਤੀ ਦਿੱਲੀ ਜਾਂਦੇ ਆ ਔਰ ਉਹ ਖੱਜਲ ਖਵਾਰੀ ਬਚੂਗੀ ਪਲੱਸ ਪੰਜਾਬ ਦੇ ਰੈਵਨੂ ਨੂੰ ਫਾਇਦਾ ਹੋਊਗਾ ਪਲੱਸ ਇਹ ਵੀ ਇੱਥੇ ਪੰਜਾਬ ਚ ਜਿਵੇਂ ਅੰਮ੍ਰਿਤਸਰ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਜਿਹੜਾ ਸਿਬੂ ਰਾਮਦਾਸ 에ਰਪੋਰਟ ਹੈ ਉੱਥੇ ਵੀ ਫਲਾਈਟਾਂ ਘੱਟ ਨੇ ਸੋ ਘੱਟ ਵਰ ਦੋ ਸਾਡੇ 에ਰਪੋਰਟ ਐਸੇ ਹੋਣੇ ਚਾਹੀਦੇ ਆ ਜਿਹੜੇ ਪੂਰੀ ਦੁਨੀਆ ਨਾਲ ਕਨੈਕਟਡ ਹੋਵੇ ਕਿਉਂਕਿ ਜਦੋਂ ਪੰਜਾਬੀ ਪੂਰੀ ਦੁਨੀਆ ਨਾਲ ਕਨੈਕਟਡ ਨਹੀਂ ਤਾਂ ਉਥੇ 에ਰਪੋਰਟ ਤਾਂ ਮਸਟ ਜੇ ਪੂਰੀਆਂ ਹੀ ਕਰਾਂਗੇ ਤਾਂ ਹੀ ਆਉਣਗੇ ਜਿਓ ਸਾਰੀਆਂ ਜਿਹੜੀਆਂ ਕੈਟਾਗਰੀ ਸੀ ਕਹਿੰਦੇ ਜੀ ਉਹਨੂੰ ਕੈਟਾਗਰੀ ਸੀ ਕੋਈ ਗੱਲ ਨਹੀਂ ਜੀ ਇਹ ਤਾਂ 77 ਸਾਲ ਹੋ ਗਏ ਸੁਣਦੇ ਨੂੰ ਹਜੇ ਸੀਸੀ ਵੀਰੇ ਦੇ ਟੱਕਣ ਵੀ ਨਹੀਂ ਪੂਰੇ ਹੋਏ ਸਰ ਇੰਟਰਨੈਸ਼ਨਲ ਫਲਾਈਟ ਵਾਸਤੇ ਜੋ ਟੈਕਨੀਕਲ ਜਿਹੜੀਆਂ ਰਿਕੁਆਇਰਮੈਂਟਸ ਨੇ ਉਹ ਪੂਰੀਆਂ ਕਰਕੇ ਹੀ ਉਹ ਆਉਣਗੇ ਜੀ ਕੈਟਾਗਰੀ ਸੀ ਦਾ ਜਿਹੜਾ ਰਨਵੇ ਹੋਊਗਾ ਲਾਈਟਿੰਗ ਹੋਊਗੀ ਕਾਰਗੋ ਦਾ ਪ੍ਰਬੰਧ ਕਰਨਾ ਪਊਗਾ ਨਾਲ ਇਕੱਲਾ ਇਹ ਨਹੀਂ ਕਿ ਪੈਸੇਂਜਰ ਦਾ ਕਾਰਗੋ ਦਾ ਵੀ ਨਾਲ ਸੋ ਸਾਡੇ ਕੋਲ ਜਗ੍ਹਾ ਹੈਗੀ ਹੈ ਔਰ ਜਗ੍ਹਾ ਦੀ ਕੋਈ ਕਮੀ ਨਹੀਂ ਔਰ ਪੰਜਾਬ ਦੇ ਸਰਕਾਰ ਦੀ ਨੀਤੀ ਵੀ ਕੋਈ ਕਮੀ ਨਹੀਂ ਬੜੀ ਜਲਦੀ ਜਿਹੜਾ ਇਹ 에어ਪੋਰਟ ਜਿਹੜਾ ਉਹ ਵੈਸਟਰਨ ਵਰਲਡ ਨੂੰ ਯੂਰਪ ਨੂੰ ਤੇ ਆਸਟ੍ਰੇਲੀਆ ਨੂੰ ਤੇ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਜਿਹੜਾ ਜੋੜੂਗਾ ਜੀ ਥੈਂਕ ਯੂ ਜੀ